ਇਹ ਸਾਡਾ ਮਾਡਲ ਹੈ ਜਿਹੜਾ ਯੂਪੀ ਸਾਈਡ ਤੇ ਦਿੱਲੀ ਦੇ ਆਲੇ ਦੁਆਲੇ ਦਾ ਏਰੀਆ ਨੇ ਕੁਛ, ਤੇ ਉੱਥੇ ਚੱਲਦਾ ਜੀ, ਜਾਂ ਫਿਰ ਗੁਜਰਾਤ ਦੇ ਵਿੱਚ ਚੱਲਦਾ ਜੀ ਇਹ ਮਾਡਲ।
ਅੱਛਾ। ਹੂੰ ਹੂੰ
ਤੇ ਇਹ ਜਿਵੇਂ ਆਪਾਂ ਪੱਖੇ ਦੇ ਵਿੱਚ ਦਾਣੇ ਪਾਉਣੇ ਆ ਜਾਂ ਫਿਰ ਕੋਈ ਨੀਚੋਂ ਕਿਸੇ ਟਰਾਲੀ 'ਚ ਪਾਉਣੇ ਆ, ਇੱਥੋਂ ਇੱਕ ਬੰਦਾ ਮਤਲਬ ਚੱਕ ਕੇ ਢੇਰੀ 'ਚ।
ਹੂੰ ਹੂੰ ਲੈ ਵੀ ਸੱਜਣੋ, ਉਹ ਥਾਂ ਤੇ ਲੈ ਕੇ ਆਇਆ ਮੈਂ ਤੁਹਾਨੂੰ ਜਿਹੜੇ ਸਿੰਘ ਸਰਦਾਰਾਂ ਦੇ ਬਣਾਏ ਵੇ ਪੱਖੇ ਪੂਰੇ ਇੰਡੀਆ ਦੇ ਵਿੱਚ ਵਿਕਦੇ ਆ। ਇੱਕ ਗੱਲ ਤਾਂ ਖੁਸ਼ੀ ਵਾਲੀ ਇਹ ਆ ਬਈ ਗੁਰਦੀਪ ਆ ਮੇਰੇ ਨਾਲ, ਕਮਲਜੀਤ ਆ, ਇਹ ਦੋਨੇ ਮੁੰਡਿਆਂ ਨੇ, ਸਰਦਾਰਾਂ ਨੇ ਜਿਹੜੀ ਚੀਜ਼ ਬਣਾਈ ਆ ਨਾ, ਉਹਨੂੰ ਆਪਾਂ ਇਹ ਕਹਿ ਸਕਦੇ ਵੀ ਆਪਣੇ ਪੰਜਾਬ ਦਾ ਨਾਂ ਕੀਤਾ। ਹਰਿਆਣਾ, ਰਾਜਸਥਾਨ, ਯੂਪੀ ਸਾਰੇ ਥਾਵਾਂ ਤੇ ਇਹਨਾਂ ਦੇ ਬਣੇ ਹੋਏ ਪੱਖੇ ਜਾਂਦੇ ਆ। ਸਰਵਿਸ ਵੀ ਦਿੰਦੇ ਆ, ਚਾਰ ਸੌ ਕਿਲੋਮੀਟਰ ਤੱਕ ਸਰਵਿਸ ਵੀ ਦੇ ਦਿੰਦੇ ਆ। ਪਰ ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਨਾ, ਜਿਹੜੇ ਫੜ 'ਚ ਨਾ ਇਹਨਾਂ ਦਾ ਪੱਖਾ ਚੱਲਦਾ ਹੋਵੇ ਤੇ ਗਵਾਂਢੀ ਫੜ ਵਾਲਾ ਜ਼ਿਮੀਂਦਾਰ ਆੜਤਕੇ ਨੂੰ ਕਹਿ ਜਾਂਦਾ, ਬਾਈ ਯਾਰ ਉਹ ਪੱਖਾ ਲੈ ਕੇ ਆ, ਉਹਦੇ ਵਾਲਾ ਨਵੇੜਾ ਵੀ ਵੱਧ ਕਰੀ ਜਾਂਦਾ, ਉਹਦੇ ਵਾਲਾ ਦਾਣੇ ਵੀ ਨਹੀਂ ਮਾਰਦਾ। ਫਿਰ ਹੌਲੀ ਹੌਲੀ ਇਹ ਸਾਰੀ ਮੰਡੀ 'ਚ ਫੈਲ ਜਾਂਦੇ ਆ। ਇਹਨਾਂ ਦਾ ਸੀਕ੍ਰੇਟ ਕੀ ਹੈ, ਇਹਨਾਂ ਦੀ ਕਾਮਯਾਬੀ ਦਾ ਸੀਕ੍ਰੇਟ ਕੀ ਹੈ ਕਿ ਇਹਨਾਂ ਦੇ ਇੱਥੇ ਇੰਨੇ ਪੱਖੇ ਬਣੀ ਜਾਂਦੇ ਆ, ਇਹਨਾਂ ਕੋਲੇ ਪੱਖੇ ਬਣਾਉਣ ਲਈ ਲੇਬਰ ਘੱਟ ਪੈ ਜਾਂਦੀ ਹੈ, ਇੰਨਾ ਕੰਮ ਆ ਇਹਨਾਂ ਕੋਲੇ। ਆਪਾਂ ਪੁੱਛਦੇ ਆ ਬਾਈ ਹੁਣ ਤੋਂ ਕਿਹੋ ਜਿਹੀ ਸਰਵਿਸ ਦਿੰਦੇ ਆ। ਕਈ ਤਰ੍ਹਾਂ ਦੇ ਪੱਖੇ ਬਣਾਉਂਦੇ ਆ, ਦੇਖੋ ਪੀਟੀਓ ਵਾਲਾ ਹੋ ਗਿਆ, ਦੂਜੇ ਹੋ ਗਿਆ, ਕਈ ਤਰ੍ਹਾਂ ਦੇ ਪੱਖੇ ਬਣਾਉਂਦੇ ਆ। ਆਪਾਂ ਸਵਾਗਤ ਕਰਦੇ ਬਾਈ, ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਬਾਈ ਸੁਖਜਿੰਦਰ ਸਿੰਘ ਜੀ, ਤੁਹਾਡਾ ਧੂਰੀ ਆਉਣ ਤੇ ਬਹੁਤ ਬਹੁਤ ਸਵਾਗਤ ਹੈ ਵੀਰੇ ਤੇ ਫੈਕਟਰੀ ਆਉਣ 'ਚ।
ਜਿਉਂਦੇ ਰਹੋ। ਆ ਆਪਾਂ ਖੜੇ ਆ ਜੀ ਕੇ ਮਠਾੜੂ ਵਾਲਿਆਂ ਦੇ ਧੂਰੀ, ਧੂਰੀ ਦੇ ਵਿੱਚ। ਧੂਰੀ ਵੈਸੇ ਹੀ ਸੰਦ ਇੰਡਸਟਰੀ ਦੇ ਆਪਾਂ ਕਹਿ ਸਕਦੇ ਵੀ ਰਾਜਧਾਨੀ ਵਾਂਗੂ ਜਾਣੀ ਜਾਂਦੀ ਆ।
ਹਾਂਜੀ
ਗੁਰਦੀਪ, ਪਹਿਲਾਂ ਮੇਰੀਆਂ ਕੰਪਲੇਂਟਾਂ ਸੁਣ ਪੱਖਿਆਂ ਦੀਆਂ।
ਹਾਂਜੀ ਬਾਈ,
ਮੰਡੀ 'ਚ ਜਾਂਦੇ ਆ ਮੁੱਢਾਂ ਮੁੱਢ ਤੋਂ, ਇੱਕ ਤਾਂ ਪੱਖਾ ਪੁੱਤ ਦਾ ਇੰਨਾ ਖੜਕਾ ਕਰਦਾ ਹੁੰਦਾ ਬਈ ਉਹ ਦੋ ਦਿਨ ਘਰੇ ਵੀ ਪਿਆ ਨੂੰ ਸੁਣੀ ਜਾਂਦਾ, ਵੀ ਇੰਨਾ ਉਹਦਾ ਖੜਕਾ ਹੀ ਦਿਮਾਗ ਦੇ ਵਿੱਚ ਇੰਨਾ ਵਸ ਜਾਂਦਾ।
ਬਿਲ ਬਿਲਕੁਲ ਜੀ। ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਇਹ ਇੰਨਾ ਕਰਦਾ ਹੀ ਹੁੰਦਾ ਖੜਕਾ। ਆਪਾਂ ਇੱਥੇ ਆ ਜਾਂਦੇ ਆ ਮੰਡੀ ਵਾਲਾ ਪੱਖਾ, ਆਪਣੇ ਸਾਰੇ ਮਾਡਲਾਂ ਦੀ ਗੱਲ ਕਰਾਂਗੇ, ਇਹ ਇੰਨਾ ਹੀ ਖੜਕਾ ਕਰਦੇ ਹੁੰਦੇ ਆ ਯਾਰ।
ਬਿਲਕੁਲ ਜੀ। ਹਾਂਜੀ, ਇਹ ਬਾਈ ਜੀ ਆਪਣਾ ਕਨਵੇਅਰ ਮਾਡਲ ਵਾਲਾ ਪੱਖਾ ਹੈ ਤੇ ਇਹ ਜਦੋਂ ਚੱਲਦਾ ਜੀ ਇਹਦਾ ਬਿਲਕੁਲ ਸਾਇਲੈਂਟ ਹੈ।
ਹੂੰ
ਤੁਸੀਂ ਚਾਹੇ ਫੋਨ ਇਹਦੇ ਆਲੇ ਦੁਆਲੇ ਗੱਲ ਕਰੀ ਜਾਓ, ਇਹਦੀ ਬਿਲਕੁਲ ਵੀ ਆਵਾਜ਼ ਨਹੀਂ, ਇਕੱਲੇ ਦਾਣਿਆਂ ਦੀ ਛਣ ਛਣ ਦੀ ਆਵਾਜ਼ ਤੁਹਾਨੂੰ ਸੁਣੂਗੀ, ਹੋਰ ਇਹਦੀ ਕੋਈ ਆਵਾਜ਼ ਨਹੀਂ।
ਹੂੰ ਅੱਛਾ, ਮਤਲਬ ਇੰਨਾ ਸ਼ੁੱਧ ਹੋ ਗਿਆ ਇਹ, ਇੰਨੀ ਸੁਧਾਈ ਹੋ ਗਈ ਇਹ ਚ।
ਬਿਲਕੁਲ ਜੀ ਬਿਲਕੁਲ। ਅਸੀਂ ਤਾਂ ਕਹਿੰਦੇ ਜੀ ਚਾਹੇ ਤੁਸੀਂ ਗਲਾਸ ਪਾਣੀ ਦਾ ਉੱਤੇ ਧਰ ਲਓ, ਉਹ ਡੁੱਲੂਗਾ ਨਹੀਂ।
ਮਤਲਬ ਜਦੋਂ ਇਹ ਧੜਕਦਾ ਉਦੋਂ ਹੀ ਇਹ ਖੜਕਦਾ।
ਹਾਂ ਜੀ ਹਾਂ, ਅਸੀਂ ਹਰ ਵੀਰ ਜੀ ਇਹਦੀ ਸ਼ਾਫਟ ਪੂਰੀ ਅਲਾਈਨਮੈਂਟ ਕਰਕੇ ਇਹਦੇ ਵਿੱਚ ਫਿੱਟ ਕਰਦੇ ਹਾਂ।
ਹੂੰ
ਕੋਈ ਵੀ ਅਸੀਂ ਐ ਕੋਈ ਆਈਟਮ ਕੋਈ ਇਹੋ ਜਿਹੀ ਨਹੀਂ ਯੂਜ਼ ਕਰਦੇ ਵੀ ਜਿਹਦੇ 'ਚ ਸਾਨੂੰ ਕੱਲ੍ਹ ਨੂੰ ਕੰਪਲੇਂਟ ਆ ਜੇ ਤੇ ਸਾਨੂੰ ਸਾਡੀ ਕੁਆਲਿਟੀ ਦਾ ਇੰਪੈਕਟ ਪਵੇ ਸਾਡੇ 'ਤੇ।
ਮਤਲਬ ਕਹਿਣ ਤੋਂ ਭਾਵ ਵੀ ਜਦੋਂ ਇਹਦੀ ਅਲਾਈਨਮੈਂਟ ਹੋ ਗਈ, ਇਹਦੀਆਂ ਸ਼ਾਫਟਾਂ ਸਹੀ ਹੋ ਗਈਆਂ, ਬੈਲੈਂਸ ਹੋ ਗਈਆਂ, ਉਦੋਂ ਫਿਰ ਇਹ ਬੈਰਿੰਗਾਂ ਤੇ ਵੀ ਨੁਕਸਾਨ ਕਰਨ ਨੂੰ ਹਟ ਗਿਆ, ਉਦੋਂ ਤੇ ਬੈਰਿੰਗ ਵਾਲਾ ਜ਼ੀਰੋ ਹੋ ਗਿਆ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਬੈਰਿੰਗ ਨੇ ਵੀਰ ਜੀ, ਜਿਵੇਂ ਹੁਣ ਬੈਰਿੰਗ ਅਸੀਂ ਯੂਜ਼ ਕਰਦੇ ਹਾਂ, ਦੋ ਹੀ ਕੰਪਨੀ ਦੇ ਬੈਰਿੰਗ ਟੌਪ ਦੇ ਨੇ, ਐਫ ਕੇ ਦਾ ਬੈਰਿੰਗ ਤੇ ਟੀ ਆਰ ਦਾ ਜੀ, ਜਿਹੜੇ ਮਤਲਬ ਇਹ ਬੈਰਿੰਗ ਨੇ ਜੀ ਜਿਨ੍ਹਾਂ ਨੂੰ ਪਿੱਲੋ ਬੈਰਿੰਗ ਕਹਿੰਦੇ ਨੇ।
ਜੀ ਜੀ ਹੂੰ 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 ਹੂੰ
ਤੇ ਬਹੁਤ ਮਤਲਬ ਅਸੀਂ ਕੁਆਲਿਟੀ ਪਿੱਛੇ ਬਿਲਕੁਲ ਨਹੀਂ ਜਾਂਦੇ ਜੀ, ਵੀ ਕੁਆਲਿਟੀ ਪੂਰੀ ਸਿਰੇ ਤੋਂ ਸਿਰੇ ਪਾਉਂਦੇ ਹਾਂ।
ਹੂੰ ਤੇ ਜੇ ਜੇ ਇੱਕ ਇਹਨਾਂ ਦੀ ਕੰਪਲੇਂਟ ਹੋਰ ਆਉਂਦੀ ਹੁੰਦੀ ਆ, ਉਹ ਕਹਿੰਦੇ ਤੇ ਪੁਲੀ ਟੁੱਟ ਗਈ ਆ, ਪੁਲੀ।
ਹਾਂਜੀ
ਮੈਂ ਤਾਂ ਕਿੰਨੇ ਵਾਰੀ ਗਿਆ ਕਣਕ ਝੋਨਾ ਵੇਲੇ ਪੁਲੀ ਬਹੁਤ ਟੁੱਟ, ਪੁਲੀਆਂ ਬਹੁਤ ਟੁੱਟਦੀਆਂ ਇਹਨਾਂ ਦੀਆਂ।
ਹਾਂਜੀ ਬਾਈ ਜੀ, ਪੂਲੀ ਅਸੀਂ ਸਾਡੇ ਆਪਣੇ ਰਿਲੇਟਿਵਸ ਨੇ ਇੱਕ, ਉਹਨਾਂ ਤੋਂ ਅਸੀਂ ਆਪ ਢਲਾਈ ਕਰਵਾ ਕੇ ਸਾਡੀ ਸਟੈਂਪਿੰਗ ਹੋਈ ਹੋਈ ਆ ਪੂਲੀ ਤੇ, ਤੇ ਜੀ ਕੇ ਮਠਾੜੂ ਦਾ ਸਾਡਾ ਬ੍ਰਾਂਡ ਲੱਗਾ।
ਜੀ।
ਮਾਰਕੀਟ ਦੇ ਨਾਲੋਂ ਸਾਡੀਆਂ ਪੁਲੀਆਂ ਹੈਵੀ ਵੀ ਨੇ ਤੇ ਸੀ ਐਨ ਸੀ ਤੇ ਤਿਆਰ ਨੇ ਜੀ।
ਹੂੰ ਹੂੰ
ਬਿਲਕੁਲ ਉਹਨਾਂ 'ਚ ਕੋਈ ਪਲੇ ਨਹੀਂ, ਐਨ ਫਿੱਟ ਟੂ ਫਿੱਟ ਆਉਂਦੀ ਨੇ।
ਆਮ ਕਾਗਜ਼ ਵਰਗੀਆਂ ਪੁਲੀਆਂ ਪੱਖੇ ਦੇ ਗੱਲਾਂ ਤਾਂ ਪੱਖੇ ਤੇ ਚੱਲਣੀ
ਬਿਲਕੁਲ ਨਹੀਂ ਬਾਈ ਜੀ, ਕਦੇ ਪ੍ਰਮਾਤਮਾ ਦੀ ਕਿਰਪਾ ਨਾਲ ਜਿੰਨਾ ਚਿਰ ਪੱਖਾ ਰਹੂਗਾ ਉਨਾ ਚਿਰ ਪੂਲੀ ਰਹੂ ਨਾਲ।
ਨਾਲ ਹੀ ਰਹੂਗੇ, ਇਹ ਕੰਪਲੇਂਟ ਨਹੀਂ ਗੀ।
ਬਿਲਕੁਲ ਜੀ, ਹਾਂ ਜੀ ਹਾਂ,
ਆਪਾਂ ਕਹਿ ਦਈਏ ਵੀ ਇਹਦੀ ਧੜਕਣ ਖੜਕਣ ਵਾਲੀ ਇੱਕ ਇੱਕ ਕੰਪਲੇਂਟ ਹੋਰ ਆਉਂਦੀ ਹੁੰਦੀ ਆ ਜਿਹੜੀ ਸਾਡੇ ਜ਼ਿਮੀਂਦਾਰਾਂ ਨੂੰ ਆਮ ਰਹਿੰਦੀ ਆ, ਉਹ ਹੈਗੀ ਆ ਬਾਈ ਦਾਣੇ ਤੋੜਦਾ ਜਾਂ ਦਾਣੇ ਮਾਰਦਾ ਜਾਂ ਤਾਂ ਛਾਣਦਾ ਨਹੀਂ ਜਾਂ ਉਧਰ ਢੇਰ ਲਾਈ ਜਾਂਦਾ ਹੈ।
ਹਾਂ ਜੀ ਹਾਂ, ਹਾਂਜੀ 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 ਬਾਈ ਅਸੀਂ ਸਾਨੂੰ ਅੱਠ ਦਸ ਸਾਲ ਹੋ ਗਏ ਇਸ ਲਾਈਨ ਦੇ ਵਿੱਚ। ਅਸੀਂ ਸਟੈਪ ਬਾਈ ਸਟੈਪ ਜਿਵੇਂ ਵੀ ਸਾਨੂੰ ਹਰ ਸਾਲ ਕੰਪਲੇਂਟ ਆਉਂਦੀ ਸੀ, ਅਸੀਂ ਉਹਨੂੰ ਧਿਆਨ 'ਚ ਰੱਖ ਕੇ ਪੂਰੀ ਇੰਪਰੂਵਮੈਂਟ ਕਰਨ ਦੀ ਕੋਸ਼ਿਸ਼ ਕਰੀ ਹੈ।
ਹੂੰ ਹੂੰ
ਤੇ ਨਾ ਤਾਂ ਆਪਣਾ ਪੱਖਾ ਨੀਚੇ ਇਹਦੇ ਕਨਵੇਅਰ ਦੇ ਨੀਚੇ ਕੋਈ ਢੇਰੀ ਲਾਊਗਾ, ਨਾ ਕੋਈ ਨਾ ਕੋਈ ਆਟਾ ਬਣਾਊਗਾ, ਨਾ ਪੱਟੇ 'ਚ ਦਾਣੇ ਫਸਣ।
ਥੱਲੇ ਥੱਲੇ ਢੇਰ ਲੱਗੂਗੀ। ਹੂੰ
ਪਿੱਛੇ ਅਸੀਂ ਕਹਿੰਦੇ ਵੀ ਚਾਹੇ ਪੰਜਾਹ ਸੱਤਰ ਕਿਲੋ ਦਾਣੇ ਤੁਸੀਂ ਵਿੱਚ ਮਿਣ ਕੇ ਪਾ ਲਓ, ਉਦੋਂ ਬਾਅਦ 'ਚ ਉਹਦੀ ਤੁਸੀਂ ਕੁਆਲਿਟੀ ਕੱਢ ਲਓ ਵੀ ਕਿੰਨੇ ਦਾਣੇ ਮਾਰ ਗਿਆ, ਕਿੰਨੇ ਥੱਲੇ ਚੂਰਾ ਬਣਾ ਗਿਆ। ਐਨ ਮਤਲਬ ਅਸੀਂ ਸਾਡਾ ਚੈਲੰਜ ਹੈ ਜੀ।
ਹੂੰ ਵੀ ਸੱਤਰ ਕਿਲੋ ਦਾਣੇ ਇੱਥੇ ਪਾ ਦਈਏ ਤੇ ਇੱਧਰ ਤੋੜ ਲਈਏ ਵੀ ਕਿੰਨੇ ਆ।
ਹਾਂ ਜੀ ਹਾਂ, ਇੱਧਰ ਤੋਲ ਲਈ। ਹਾਂ ਜੀ, ਤੁਹਾਨੂੰ ਇਕੱਲਾ ਫੂਸ ਫੂਸ ਹੀ ਮਿਲੂ ਪਿੱਛੇ, ਜਾਂ ਜਿਹੜਾ ਬਿਲਕੁਲ ਟੁੱਟਿਆ ਹੋਇਆ ਦਾਣਾ ਉਹ ਮਿਲੂਗਾ, ਸਾਬਤਾ ਦਾਣਾ ਨਹੀਂ ਪਿੱਛੇ ਜਾਊ।
ਸਾਬਤਾ ਦਾਣਾ ਨਹੀਂ ਉੱਧਰ ਆਊਗਾ ਤੇ ਇੱਧਰ ਇੱਧਰ ਟੁੱਟਿਆ ਨਹੀਂ ਆਊ, ਵੀ ਮਤਲਬ ਸਿੱਧਾ ਹੀ ਹੈ।
ਹਾਂ ਜੀ ਹਾਂ, ਬਿਲਕੁਲ ਸਫਾਈ ਪੂਰੀ ਹੋਊਗੀ। ਹਾਂ ਜੀ ਹਾਂ,
ਹਾਂ ਵੀ ਜੇ ਇੱਧਰ ਵੀ ਟੁੱਟਿਆ ਆਉਣ ਲੱਗ ਗਿਆ ਤਾਂ ਵੀ ਫਿਰ ਫਿਰ ਆੜਤਕਾ ਚੀਕਦਾ।
ਹਾਂ ਜੀ ਹਾਂ, ਫੇਰ ਪੱਖਾ ਫੇਲ ਹੈ ਜੀ।
ਹਾਂ ਫਿਰ ਆੜਤਕਾ ਚੀਕਦਾ, ਕਿਉਂਕਿ ਪੈਸੇ ਤਾਂ ਪੱਖੇ ਤੇ ਆੜਤਕੇ ਨੇ ਲਾਏ ਆ, ਹਨਾ।
ਹਾਂ ਜੀ ਹਾਂ, ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਬਿਲ ਹਾਂ ਜੀ ਹਾਂ,
ਤਾਂ ਫਿਰ ਉਧਰਲੇ ਪਾਸੇ ਉਹ ਚੀਕਦਾ, ਮਤਲਬ ਕਹਿਣ ਤੋਂ ਭਾਵੇਂ ਜ਼ਿਮੀਂਦਾਰ ਤੇ ਆੜਤਕੇ ਦੇ ਦੋਨਾਂ ਦੇ ਪੱਖ ਦਾ ਪੱਖਾ ਹਨਾ, ਆਪਾਂ ਇਹ ਕਹਿ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ
ਬਾਈ ਇਹਦੇ ਵਿੱਚ ਇਹ ਕਿੰਨੇ ਚਿਰ ਦੀ ਜ਼ਿੰਮੇਵਾਰੀ ਰਹਿੰਦੀ ਆ? ਫਿਰ ਵੀ ਮੰਨ ਕੇ ਚਲੋ ਤੁਹਾਡੇ ਤੋਂ ਪੱਖਾ ਆੜਤੀਆ ਲੈ ਲੈਂਦਾ, ਕੀ ਕੀ ਹਿਸਾਬ ਕਿਤਾਬ ਰਹਿੰਦਾ ਇਹਦਾ?
ਬਾਈ ਜੀ, ਜਿਵੇਂ ਹੁਣ ਇਹਦੀ ਸਾਲ ਬਾਅਦ ਮਤਲਬ ਗਰੀਸਿੰਗ ਗਰੂਸਿੰਗ ਸਹੀ ਹੋਈ ਜਾਵੇ, ਨਟ ਕਾਬਲੇ ਤੇ ਹੱਥ ਹੱਥ ਮਾਰਦੇ ਬੰਦਾ ਹੋਰ ਸਾਰਾ, ਤਾਂ ਇਹਨੂੰ ਸੱਤ ਅੱਠ ਦਸ ਸਾਲ ਕੁਝ ਨਹੀਂ ਹੁੰਦਾ ਜੀ।
ਹੂੰ ਹੂੰ ਨਹੀਂ ਹੁੰਦਾ।
ਪ੍ਰੋਪਰ ਜੇ ਤਰੀਕੇ ਨਾਲ ਇਹਦੀ ਮੇਨਟੇਨੈਂਸ ਸਰਵਿਸ ਹੋਈ ਜਾਵੇ, ਇਹਨੂੰ ਕੁਝ ਨਹੀਂ ਹੁੰਦਾ ਜੀ।
ਹੂੰ ਆ ਇਹਨੂੰ ਕੀ ਕਹਿੰਦੇ, ਐਲੀਵੇਟਰ ਕੀ ਹੈ?
ਇਹ ਕਨਵੇਅਰ ਮਾਡਲ ਹੈ ਬਾਈ ਜੀ।
ਕਨਵੇਅਰ। ਹਾਂ,
ਜਿਵੇਂ ਬਾਈ ਜੀ ਹੁਣ ਆ ਅਸੀਂ ਬੈਲਟ ਵਾਲੇ ਟਾਪੇ ਬਣਾ ਰਹੇ ਹਾਂ, ਇਹ 'ਚ ਤੁਹਾਨੂੰ ਕਿਤੇ ਜੁਆਇੰਟ ਲੱਗਿਆ ਨਹੀਂ ਦਿਖੂਗਾ, ਤੁਸੀਂ ਲੱਭ ਨਹੀਂ ਸਕਦੇ।
ਹੱਥ ਆਉਣ ਦਾ ਖਤਰਾ ਨਹੀਂ। ਹੂੰ
ਇਹ ਵਨ ਪੀਸ ਚੋਂ ਬਣਿਆ ਹੋਇਆ ਫੋਲਡ ਕਰਕੇ, ਇਹਦੇ ਇੱਕ ਥਾਵੇਂ ਜੋੜ ਲੱਗਿਆ, ਤੁਸੀਂ ਲੱਭ ਨਹੀਂ ਸਕਦੇ।
ਹੂੰ ਹੂੰ ਰੰਗ ਰੁੰਗ ਵੀ ਬਹੁਤ ਸੋਹਣੇ ਕੀਤੇ ਵੇ ਨੇ, ਅਗਲਾਂ ਦਾ ਪੱਖਾ ਹੀ ਹੈ ਯਾਰ, ਹਨਾ।
ਅਸੀਂ ਬਿਲਕੁਲ ਜੀ ਬਾਈ ਜੀ, ਅਸੀਂ ਨਾ ਐਸ ਡੀ ਕੰਪਨੀ ਦਾ ਰੰਗ ਕਰਦੇ ਹਾਂ ਤੇ ਤੇ ਹਰ ਚੀਜ਼ ਮਤਲਬ ਕੁਆਲਿਟੀ ਦੀ ਮਹੱਤਤਾ ਦਿੰਦੇ ਹਾਂ ਜੀ।
ਹੂੰ ਨਹੀਂ ਗੱਲ ਪਤਾ ਕੀ ਹੈ, ਜਦੋਂ ਹੁਣ ਆੜਤਕੇ ਦਾ ਕੰਮ ਮੁੱਕ ਗਿਆ ਨਾ ਮੰਡੀ 'ਚ, ਉਸ ਤੋਂ ਬਾਅਦ ਪੱਖੇ ਬਾਈ ਉਹਨੇ ਇੱਕ ਇੱਕ ਸਾਈਡ ਤੇ ਪਲਾਟ ਚ ਲਾਉਣੇ ਆ, ਜੇ ਰੰਗ ਮਾੜਾ ਹੋਇਆ ਉਹ ਸਾਲ ਬਾਅਦ ਗਲ ਜਾਂਦੇ ਆ।
ਹਾਂਜੀ ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਜਿਵੇਂ ਬਾਈ ਜੀ ਪਟਾ ਪਾਉਣੇ ਆਪਾਂ, ਪਟਾ ਵੀ ਅਸੀਂ ਆਪ ਦਾ ਮਤਲਬ ਮੈਨੂਫੈਕਚਰਿੰਗ ਕਰਵਾ ਕੇ ਆਪਦੀ ਸਾਡੀ ਸਟੈਂਪਿੰਗ ਲੱਗੀ ਹੋਈ ਆ ਪਟੇ ਤੇ।
ਹੈਂ ਹੂੰ
ਆ ਬਕਟ ਹੈ ਜਿਹੜੀ, ਬਕਟ ਦੇ ਉੱਤੇ ਸਾਡੀਆਂ ਬ੍ਰਾਂਡਿੰਗ ਲੱਗੀ ਹੋਈ ਹੈ।
ਆ ਆ ਆ ਇਹ ਤੇ ਇਹ ਤੇ ਵੀ ਜੀ ਕੇ ਮਠਾੜੂ ਲਿਖਿਆ।
ਹਾਂਜੀ ਹਾਂ, ਹਾਂਜੀ, ਇਹ ਤੇ ਵੀ ਲਿਖਿਆ ਹੋਇਆ, ਪੱਟੇ ਤੇ ਵੀ ਲਿਖਿਆ ਹੋਇਆ ਜੀ।
ਅੱਛਾ, ਪਟਾ ਵੀ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਤੁਸੀਂ ਪੂਰਾ ਜ਼ਿੰਮੇਵਾਰੀ ਵਾਲਾ ਆਪਦੀ ਜ਼ਿੰਮੇਵਾਰੀ ਨਾਲ ਬਣਵਾਇਆ ਕਹਿ ਕੇ
ਬਿਲ ਬਿਲਕੁਲ ਜੀ ਬਿਲਕੁਲ। ਆਹ ਦੇਖੋ ਬਾਈ ਜੀ ਪੂਲੀਆਂ ਦੇ ਉੱਪਰ ਆਹ ਸਾਡਾ ਸਾਰਾ ਜੀ ਕੇ ਧੂਰੀ।
ਜੀ। ਹਾਂ, ਪੁਲੀ ਦੇ ਉੱਤੇ ਲਿਖਿਆ ਹੋਇਆ।
ਐ ਨਹੀਂ ਹੈਗੀ ਵੀ ਮਾਰਕੀਟ ਚੋਂ ਲੈ ਕੇ ਅਸੀਂ ਪੂਲੀ ਪਾ ਦਿੰਦੇ ਹਾਂ।
ਹੂੰ। ਤੇ ਬਾਈ ਇੱਕ ਤਾਂ ਪੱਖਾ ਆ ਹੋ ਗਿਆ, ਆਹ ਪੱਖਾ ਹੋ ਗਿਆ,
ਹਾਂਜੀ ਹਾਂ, ਇਹ ਮੋਟਰ ਆਪਰੇਟਡ ਹੋ ਗਿਆ ਜੀ, ਜਿਹੜਾ ਪੰਜਾਬ ਦੇ ਵਿੱਚ ਮਤਲਬ ਮੰਡੀਆਂ 'ਚ ਚੱਲਦਾ ਜ਼ਿਆਦਾ।
ਇਹ ਸਾਡੇ ਆਪਣੇ ਵਾਲਾ।
ਹਾਂ ਹਾਂਜੀ
ਜਿਵੇਂ ਆਹ ਮੋਟਰ ਹੈ, ਵੈਸੇ ਚੱਲਣਾ ਤਾਂ ਅਗਲੇ ਦਾ ਫਿਰ ਲੋਡ ਤੇ ਹੀ ਆ, ਇਹ ਕਿੰਨਾ ਕੁ ਲੋਡ ਲੈਂਦੀ ਆ?
ਹਾਂਜੀ ਹਾਂਜੀ। ਇਹ ਬਾਈ ਤੁਸੀਂ ਐ ਮੰਨ ਕੇ ਚੱਲੋ ਵੀ ਦੋ ਐਚ ਪੀ ਦੀ ਮੋਟਰ ਹੈ ਜੀ ਇਹ, ਚੌਦਾਂ ਸੌ ਚਾਲੀ ਚੱਕਰ ਦੀ।
ਹੂੰ।
ਤੇ ਆਮ ਮੋਟਰਾਂ ਨੂੰ ਬਾਈ ਜੀ ਇਹਦਾ ਲੋਡ ਬਹੁਤ ਘੱਟ ਹੈ।
ਸ਼ੁੱਧ ਹੀ ਪੱਖਾ ਹੀ ਸ਼ੁੱਧ ਜ਼ਿਆਦਾ ਬਣਿਆ ਅਸਲ ਦੇ ਵਿੱਚ।
ਹਾਂ ਜੀ ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਕਹਾਣੀ ਸਾਰੀ ਉਹ ਮੁੱਢ ਵਾਲੀ ਜਿਹੜੀ ਸਭ ਤੋਂ ਪਹਿਲਾਂ ਗੱਲ ਬੈਲੈਂਸ ਵਾਲੀ ਕੀਤੀ ਸੀ, ਸਾਰੀ ਲੋਡ ਦੀ ਗੱਲ ਤੇ
ਅਸੀਂ ਇੱਕ ਸਾਲ ਦੀ ਮੋਟਰ ਦੀ ਗਾਰੰਟੀ ਦਿੰਦੇ ਹਾਂ ਜੀ। ਜੇ ਇੱਕ ਦਿਨ ਰਹਿੰਦੇ, ਦੋ ਦਿਨ ਰਹਿੰਦੇ ਮੋਟਰ ਖਰਾਬ ਹੋ ਜੇ, ਮੱਚ, ਅਸੀਂ ਪੀਸ ਨਵਾਂ ਹੀ ਦੇ ਦਿੰਦੇ ਹਾਂ।
ਨਵੀਂ ਦੇ ਗਾਰੰਟੀ ਦਿੰਨੇ ਆ, ਵਾਰੰਟੀ ਨਹੀਂ, ਗਾਰੰਟੀ ਦਿੰਨੇ, ਗਾਰੰਟੀ ਦਿੰਨੇ ਆ ਇੱਕ ਸਾਲ ਦੀ।
ਗਾਰੰਟੀ ਦਿੰਦੇ ਹਾਂ, ਵਾਰੰਟੀ ਨਹੀਂ ਦਿੰਦੇ। ਹਾਂ ਜੀ ਹਾਂ,
ਤੇ ਅਸਲ ਵਿੱਚ ਸਾਰੀ ਕਹਾਣੀ ਉਹ ਮੁੱਢ ਵਾਲੇ ਬੈਲੈਂਸ ਤੇ ਹੀ ਖੜੀ ਆ ਮੋਟਰ ਦੀ ਵੀ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਜੇ ਹੁਣ ਫਾਲਤੂ ਹਿਲਾਉਣ ਤੇ ਵੀ ਫਿਰ ਜ਼ੋਰ ਹੀ ਲੱਗਣਾ ਹੈ।
ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ।
ਹੈਂ। ਤੇ ਆ ਆ ਯਾਰ ਆ ਮੈਂ ਪਹਿਲੀ ਵਾਰ ਦੇਖ ਰਿਹਾ ਜਿਹੜਾ ਟਰੈਕਟਰ ਦੇ ਵਿੱਚ ਪੈਂਦਾ ਪੀਟੀਓ ਤੇ।
ਇਹ ਬਾਈ ਜੀ ਸਾਡਾ ਮਾਡਲ ਹੈ ਜਿਹੜਾ ਯੂਪੀ ਸਾਈਡ ਤੇ ਦਿੱਲੀ ਦੇ ਆਲੇ ਦੁਆਲੇ ਦਾ ਏਰੀਏ ਨੇ ਕੁਛ, ਤੇ ਉੱਥੇ ਚੱਲਦਾ ਜੀ, ਜਾਂ ਫਿਰ ਗੁਜਰਾਤ ਦੇ ਵਿੱਚ ਚੱਲਦਾ ਜੀ ਇਹ ਮਾਡਲ।
ਅੱਛਾ। ਹੂੰ ਹੂੰ।
ਤੇ ਇਹ ਬਕਟ ਐਲੀਵੇਟਰ ਮਾਡਲ ਹੈ ਜੀ।
ਅੱਛਾ।
ਇਹ ਮੱਕੀ, ਬਾਜਰਾ, ਜੌਂ, ਸਰ੍ਹੋਂ, ਇਹ ਸਾਰਿਆਂ ਤੇ ਕਾਮਯਾਬ ਹੈ।
ਹੂੰ।
ਤੇ ਇਹ ਬਾਈ ਜੀ ਇਹਦੇ ਤੇ ਗੇਅਰ ਲਾਤਾ ਪੂਰਾ ਹੈਵੀ ਡਿਊਟੀ, ਪੀਟੀਓ ਨਾਲ ਚੱਲਦਾ ਜੀ ਇਹ।
ਅੱਛਾ। ਹੂੰ ਹੂੰ।
ਇਹ ਟਰੈਕਟਰ ਵਾਲੇ ਟਾਇਰ ਆ ਗਏ ਜੀ।
ਠੀਕ ਹੈ ਜੀ,
ਤੇ ਇਹਨੂੰ ਮਤਲਬ ਜ਼ਿਮੀਦਾਰ ਜੇ ਕਿਸੇ ਨੇ ਮਤਲਬ ਕਿਰਾਏ ਦਾ ਕੰਮ ਕਰਨਾ ਹੈ ਤੇ ਉਹਦੇ ਤੇ ਬੜਾ ਆਰਾਮ ਨਾਲ ਇੱਧਰ ਉੱਧਰ ਲਿਆ ਸਕਦਾ ਜੀ।
ਠੀਕ ਆ। ਅੱਛਾ, ਇਹ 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 ਉਹ ਮਾਡਲ ਆ ਵੀ ਜਿਹੜੇ ਜਿਵੇਂ ਮੰਨ ਕੇ ਚਲੋ ਆਪਾਂ ਘਰਾਂ ਦੇ ਵਿੱਚ ਛਾਣ ਛੂਣ ਪਿਆ ਉਹਨੂੰ ਸੱਦ ਲਿਆ, ਜਾਂ ਕਈ ਵਾਰੀ ਜਿਵੇਂ ਮੇਥੇ ਮੂਥੇ ਉਹ ਹਨਾ ਬੀਜਦੇ ਆ, ਉਹਨਾਂ ਦੇ ਵਿੱਚ ਮਿੱਟੀ ਮੁੱਟੀ ਬਾਹਲੀ ਹੁੰਦੀ ਆ ਤੇ ਉਹ ਅਗਲਾ ਘਰੇ ਸੱਦ ਕੇ ਬੰਦੇ ਨੂੰ ਕਰਾਦਾ ਜਿਹਨੇ ਕਿਰਾਏ ਤੇ ਕੰਮ ਕਰਨਾ, ਜਿਹਨੇ ਕਿਰਾਏ ਤੇ ਕੰਮ ਕਰਨਾ ਉਹਦੇ ਵਾਸਤੇ।
ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ। ਹਾਂਜੀ ਹਾਂ, ਬਿਲਕੁਲ ਜੀ। ਹਾਂਜੀ
ਤੇ ਇਹਨੂੰ ਹਜੇ ਰੰਗ ਹੋਣ ਵਾਲਾ, ਇਹਨੂੰ ਪ੍ਰਾਈਮਰ ਵੱਜਿਆ ਹੋਇਆ।
ਹਾਂਜੀ, ਇਹਨੂੰ ਬਾਈ ਜੀ ਪ੍ਰਾਈਮਰ ਹੋਇਆ ਹੋਇਆ। ਸਾਰੀਆਂ ਚੀਜ਼ਾਂ ਨੂੰ ਅਸੀਂ ਪਹਿਲਾਂ ਪ੍ਰਾਈਮਰ ਮਾਰ ਕੇ ਫੇਰ ਪੇਂਟ ਕਰਦੇ ਹਾਂ।
ਠੀਕ ਹੈ। ਤੇ ਆ ਆ ਵੀ ਮਾਡਲ ਇੱਕ ਅਲੱਗ ਆ ਬਾਈ, ਆ ਆ ਵੀ ਚੀਜ਼ ਵੱਖਰੀ ਆ, ਇਹਦੇ ਦਾਣੇ ਪੈਣ ਵਾਲਾ ਵੀ ਸਿਸਟਮ ਅਲੱਗ ਆ।
ਹਾਂਜੀ, ਇਹ ਬਾਈ ਜੀ ਮਲਟੀਗ੍ਰੇਨ ਮਾਡਲ ਕਹਿੰਦੇ ਹਾਂ ਅਸੀਂ ਇਹਨੂੰ।
ਹੂੰ
ਤੇ ਇਹ ਸਾਡਾ ਐਮਪੀ, ਕਰਨਾਟਕਾ, ਆਂਧਰਾ ਤੇ ਹੈਦਰਾਬਾਦ ਸਾਈਡ ਇੱਧਰ ਚੱਲਦਾ ਜੀ ਇਹ।
ਹੂੰ। ਅੱਛਾ।
ਸੋਇਆਬੀਨ, ਮੱਕੀ ਤੇ ਆਪਣਾ ਜਿਉਂ, ਸਰੋਂ, ਜਿੰਨੀਆਂ ਗੋਲ ਫਸਲਾਂ ਨੇ ਸਾਰੀਆਂ ਨੂੰ ਕਵਰ ਕਰੀ ਜਾਂਦਾ ਜੀ ਇਹ।
ਹੂੰ। ਅੱਛਾ, ਇਹਦੇ ਥੋੜੇ ਬਹੁਤੇ ਛਾਣਨਿਆਂ 'ਚ ਫਰਕ ਪਾਉਣਾ ਪੈਂਦਾ ਹੋਊਗਾ।
ਹਾਂਜੀ ਹਾਂਜੀ, ਇਹਦੇ ਬਾਈ ਜੀ ਚਾਰ ਛਾਲਣੇ ਪੈਂਦੇ ਨੇ ਪਿੱਛੇ।
ਅੱਛਾ, ਆ ਆ ਜਿਹੜੀ ਆਪਸ਼ਨ ਦਿੱਤੀ ਹੋਈ ਹੈ ਇੱਥੇ ਚਾਰ ਛਾਣਨੇ ਪੈ ਜਾਣੇ ਆ
ਹਾਂਜੀ ਹਾਂ, ਇਹਦੇ ਚਾਰ ਛਾਲਣੇ ਪੈ ਜਾਂਦੇ ਨੇ ਪਿੱਛੇ, ਮਤਲਬ ਸਾਰੇ ਸਟੈਪ ਵਾਈਜ਼ ਪੈ ਜਾਂਦੇ ਨੇ।
ਜੀ। ਹੂੰ।
ਤੇ ਇਹਦੇ ਬਾਰ-ਬਾਰ ਛਾਲਣੇ ਬਦਲਣ ਦੀ ਲੋੜ ਨਹੀਂ ਜੀ, ਉਹੀ ਕੰਮ ਕਰੀ ਜਾਂਦੇ ਨੇ।
ਅੱਛਾ, ਉਹੀ ਕੰਮ ਕਰੀ ਜਾਂਦੇ ਆ, ਕਿਸੇ ਫਸਲ ਤੇ ਪਹਿਲਾ ਕਰੀ ਜਾਂਦਾ, ਕਿਸੇ ਤੇ ਦੂਜਾ, ਕਿਸੇ ਤੇ ਤੀਜਾ, ਕਿਸੇ ਤੇ ਤੀਜਾ।
ਹਾਂਜੀ ਹਾਂ, ਹਾਂਜੀ, ਕਿਸੇ ਤੇ ਦੂਜਾ, ਕਿਸੇ ਤੇ ਤੀਜਾ। ਹਾਂਜੀ ਹਾਂ, ਇਹ ਮਲਟੀਗ੍ਰੇਨ ਮਾਡਲ ਆ ਬਾਈ ਜੀ ਇਹ ਵੀ, ਤੇ ਪੀਟੀਓ ਨਾਲ ਚੱਲਦਾ ਨਾਲ।
ਠੀਕ ਹੈ। ਹੂੰ।
ਠੀਕ ਹੈ, ਇਹ ਵੀ ਪੀਟੀਓ ਨਾਲ ਚੱਲਦਾ, ਇਹ ਵੀ ਪੀਟੀਓ ਨਾਲ ਹੀ ਚੱਲਦਾ ਤੇ ਇਹਨੂੰ ਪਾ ਕੇ ਕਿਤੇ ਵੀ ਲਿਜਾ ਸਕਦੇ ਆਪਾਂ।
ਹਾਂਜੀ ਹਾਂ, ਇਹ ਵੀ ਪੀਟੀਓ ਨਾਲ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਨਾਲ ਲਿਫਟ।
ਇਹਦੇ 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 ਇੱਥੇ ਲੱਗਦਾ ਪੀਟੀਓ।
ਹਾਂਜੀ ਹਾਂ, ਇੱਥੇ ਪੀਟੀਓ ਲੱਗਦਾ ਜੀ, ਲਿਫਟ ਨਾਲ ਆਪਾਂ ਇਹਨੂੰ ਕਿਤੇ ਵੀ ਕੈਰੀ ਕਰ ਸਕਦੇ ਹਾਂ।
ਅੱਛਾ, ਇਹ ਲੈਫਟ 'ਚ ਵੀ ਪੈਂਦਾ ਕਰਤਾ ਪ੍ਰੀਤ, ਇੱਥੇ ਡੰਡਾ ਪੈਂਦਾ ਕਰਤਾ, ਇੱਥੇ ਡੰਡਾ ਪੈਂਦਾ ਕਰਤਾ।
ਹਾਂਜੀ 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 ਬਾਈ, ਜਿਵੇਂ ਰੋਟਾਵੇਟਰ ਪੈ ਜਾਂਦਾ ਜੀ ਆਪਣਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਾਈ ਜੀ।
ਤੇ ਆ ਯਾਰ ਆਹ ਤੋਪ ਤੇ ਜਿਵੇਂ ਸਕੂਲਾਂ 'ਚ ਦਿਖਾਉਣ ਵਾਲੀ ਹੁੰਦੀ ਆ ਚੀਜ਼, ਇਹ ਕਾਹਦੇ ਵਾਸਤੇ ਤਿਆਰ ਕਰਦੀ ਯਾਰ?
ਇਹ ਬਾਈ ਜੀ ਗ੍ਰੇਨ ਔਗਰ ਹੈ, ਮਤਲਬ ਜਿਵੇਂ ਆਪਾਂ ਪੱਖੇ ਦੇ ਵਿੱਚ ਦਾਣੇ ਪਾਉਣੇ ਆ ਜਾਂ ਫਿਰ ਕੋਈ ਨੀਚੋਂ ਕਿਸੇ ਟਰਾਲੀ 'ਚ ਪਾਉਣੇ ਆ, ਇੱਥੋਂ ਇੱਕ ਬੰਦਾ ਮਤਲਬ ਚੱਕ ਕੇ ਢੇਰੀ 'ਚੋਂ ਇਹਦੇ ਨਾਲ ਪਾਈ ਜਾਂਦਾ ਜੀ ਤੇ ਅੱਗੇ ਲਿਫਟ ਕਰਕੇ ਗਾਹਾਂ ਜਾਈ ਜਾਂਦਾ।
ਹੂੰ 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 ਇਹ ਤਾਂ ਦਾਣੇ ਵਾਲਾ ਡਰਮ ਭਰਨਾ ਘਰੇ,
ਬਿਲਕੁਲ ਜੀ ਬਿਲਕੁਲ। ਇਹ ਉੱਚਾ ਨੀਵਾਂ ਵੀ ਹੋ ਜਾਂਦਾ ਬਾਈ, ਆ ਜੈਕ ਲਾਇਆ ਇਹਦੇ ਉੱਤੇ, ਨੀਚੇ ਨੂੰ ਉੱਪਰ ਨੂੰ ਤਾਂ ਠਾਂ ਵੀ ਹੋ ਜਾਂਦਾ।
ਤੇ ਇਹਦੇ ਚਾਲੂ ਕਾਹਦੇ ਨਾਲ ਇਹ?
ਇਹ ਮੋਟਰ ਲੱਗਦੀ ਹੈ ਬਾਈ ਜੀ ਇੱਥੇ ਦੇ।
ਅੱਛਾ, ਇਹਦੇ ਇੱਥੇ ਮੋਟਰ ਲਾਤੀ, ਜਿਵੇਂ ਬਾਈ ਪ੍ਰੀਤ ਆਪਣੀਆਂ ਬੱਖੀਆਂ ਚੜਵਾ ਦਿੰਦਾ ਡਰਮ ਭਰਾਉਣ ਵੇਲੇ, ਜਿਵੇਂ ਜਿਹੜੇ ਬੰਦੇ ਨੇ ਜ਼ਿਆਦਾ ਡਰਮ ਭਰਨੇ ਆ, ਚਲੋ ਅਸੀਂ ਤਾਂ ਭਰਨੇ ਦੋ ਹੁੰਦੇ ਆ, ਕਈ ਬੰਦੇ ਦਸ ਦਸ ਡਰਮ ਭਰਦੇ ਆ ਘਰੇ, ਡਰਮ ਭਰਦੇ ਆ।
ਹਾਂਜੀ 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 ਹਾਂਜੀ, ਬਿਲਕੁਲ ਬਾਈ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਜਾਂ ਕਈ ਵਾਰੀ ਕੀ ਕਰਦੇ ਆ ਲੋਕ, ਕਣਕ ਰੱਖਦੇ ਆ ਘਰਾਂ 'ਚ, ਘਰਾਂ 'ਚ ਕਣਕ ਰੱਖ ਲੈਂਦੇ ਆ, ਘਰੇ ਲਾਉਣੀ ਤਾਂ ਸੌਖੀ ਆ ਤੇ ਮੁੜ ਕੇ ਪੁੱਤ ਦੀ ਚੜਾਉਣੀ ਬਹੁਤ ਔਖੀ ਆ, ਕਈ ਸਿਆਲਾਂ 'ਚ ਕਣਕ ਵੇਚਦੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਬਿਲਕੁਲ। ਉਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਵੀਰੇ ਇਹ ਪ੍ਰੋਡਕਟ ਬਣਾਇਆ ਹੋਇਆ ਆਪਾਂ।
ਹਾਂ, ਤੇ ਇਹ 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 ਚੀਜ਼ ਵੀ ਹਿਸਾਬ ਜੇ 'ਚ ਹੀ ਮਿਲ ਜਾਂਦਾ ਹੋਊਗਾ, ਕੋਈ ਬਾਹਲਾ ਮਹਿੰਗਾ ਵੀ ਨਹੀਂ ਹੋਣਾ ਇਹ ਜੁਗਾੜ।
ਹਾਂ ਬਾਈ, ਕੋਈ ਜ਼ਿਆਦਾ ਰੇਟ ਨਹੀਂ, ਠੀਕ ਜਿਹਾ ਹੀ ਹੈ ਜੀ।
ਹਾਂ ਵੀ ਇਹਦਾ ਠੀਕ ਠੀਕ ਰੇਟ ਵਾਲਾ ਹੀ ਆ, ਕਿਉਂਕਿ ਆਪਾਂ ਦੇਖਣ ਨੂੰ ਸਿੰਪਲ ਸੋਬਰ ਚੀਜ਼ ਬਣੀ ਆ, ਨਾ ਇਹਦੀ ਕੋਈ ਰਿਪੇਅਰ ਆ ਨਾ ਕੋਈ, ਹਾਂ ਇਹਦੀ ਕੋਈ ਰਿਪੇਅਰ ਨਹੀਂ ਗੀ।
ਹਾਂਜੀ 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 ਹਾਂਜੀ। ਇਹਦੀ ਮੇਨਟੇਨੈਂਸ ਵੀ ਜ਼ੀਰੋ ਮੇਨਟੇਨੈਂਸ ਹੈ ਬਾਈ ਜੀ।
ਦੋ ਬੈਰਿੰਗ ਆ, ਇੱਕ ਇੱਧਰ ਆ ਇੱਕ ਉੱਧਰ ਆ, ਇੱਕ ਇਹਦੇ ਚ ਆਹ ਹੈ, ਹੈਂ ਉਹ ਤਾਂ ਮੋਟਰ ਲੱਗ ਜਾਣੀ ਆ, ਬਸ ਦਿਮਾਗ ਨਾਲ ਬਣੀ ਵੀ ਚੀਜ਼ ਹੈ।
ਹਾਂਜੀ ਹਾਂ, ਬਿਲਕੁਲ ਬਾਈ ਜੀ ਬਿਲਕੁਲ ਬਿਲਕੁਲ। ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ
ਹੈਂ ਇੱਥੇ ਪੁਲੀ ਦੇਤੀ, ਇਹਨੇ ਕਮਾਈ ਜਾਣਾ ਇਹਨੇ, ਤੇ ਐ ਐਂ ਆ ਲੈ ਇੰਨਾ ਹੀ, ਇਹ ਤਾਂ ਛੋਟੀ ਮੋਟਰ ਨਾਲ ਹੀ ਗਿੜੀ ਜਾਊਗਾ ਬਾਈ, ਹਨਾ?
ਬਿਲਕੁਲ ਜੀ ਬਿਲਕੁਲ। ਹਾਂਜੀ ਬਿਲਕੁਲ ਜੀ ਬਿਲਕੁਲ। ਹਾਂਜੀ
ਬਹੁਤ ਕਮਾਲ ਚੀਜ਼ ਬਣੀ ਹੋਈ। ਵੀਰੇ ਮੈਂ ਨਾ ਦੇਖਿਆ ਤੁਹਾਡੇ ਪੁਰਾਣੇ ਵੀ ਪਏ ਆ, ਇਹ ਬਣੇ ਵੀ ਕਿਸੇ ਹੋਰ ਦੇ ਵੀ ਬਣੇ ਹੋਏ ਆ ਵਿੱਚ ਵਿੱਚ ਜਿਹੜੇ ਆਏ ਹੋਏ ਆ, ਹਨਾ?
ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ।
ਤੇ ਇਹ ਇਹ ਕਾਹਦੇ ਵਾਸਤੇ ਕਟਾ ਕੇ ਗਏ ਵੇ ਆ ਕਿ ਇਹਨਾਂ ਦਾ ਕੁਝ ਕਰ ਦਿੰਦੇ ਆ?
ਇਹ ਬਾਈ ਜੀ ਜਿਵੇਂ ਆਹ ਪੱਖੇ ਦੀ ਗੱਲ ਕਰ ਲਈ ਆਪਾਂ, ਇਹ ਮੋਗੇ ਮੰਡੀ ਤੋਂ ਆਇਆ ਹੋਇਆ।
ਹੂੰ
ਮੋਗੇ ਮੰਡੀ ਚੋਂ ਇਹਦੇ ਉਹਨਾਂ ਨੂੰ ਸਾਡਾ ਕੰਮ ਚੰਗਾ ਲੱਗਿਆ, ਉਹ ਕਹਿੰਦੇ ਬਾਈ ਜੀ ਇਹਦੇ ਕਨਵੇਅਰ ਲਾ ਕੇ ਸਾਰਾ ਮੇਨਟੇਨੈਂਸ ਕਰਕੇ ਤੇ ਉਹਨਾਂ ਨੂੰ ਮਤਲਬ ਅਸੀਂ ਚੱਕ ਵੀ ਲਿਆਉਂਦੇ ਹਾਂ, ਫਿਰ ਛੱਡ ਵੀ ਆਉਂਦੇ ਹਾਂ ਜੀ।
ਹੂੰ ਅੱਛਾ ਅੱਛਾ, ਮਤਲਬ ਜੇ ਕਿਸੇ ਨੇ ਪੱਖਾ ਮੰਗਾ ਲਿਆ ਤੇ ਅਗਲੇ ਦੇ ਉੱਥੇ ਪਹੁੰਚ ਵੀ ਕਰ ਦਿੰਦੇ ਆ?
ਬਿਲਕੁਲ ਪਹੁੰਚ ਦਿੰਦੇ ਹਾਂ ਜੀ।
ਪਹੁੰਚ ਕਰ ਦਿੰਦੇ ਵੀ ਤੁਹਾਡੇ ਕੋਲ ਸਾਧਨ ਹੈਗੇ ਆ, ਵੀ ਚਲੋ ਉਹੋ ਜਿਹਾ ਉਹੋ ਜਿਹੇ ਬੰਦੇ ਨੂੰ ਚਾਰਜਸ ਲੱਗ ਜਾਂਦਾ ਹੋਊਗਾ।
ਹਾਂਜੀ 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 ਹਾਂਜੀ।
ਤੇ ਜਿਹੜੇ ਆ ਪਏ ਆ ਬਿਨਾਂ ਆਰਡਰ ਤੋਂ ਬਣੇ ਪਏ ਆ ਕਿ ਇਹ ਮਤਲਬ ਆਰਡਰ ਤੇ ਹੀ ਬਣਦੇ ਆ?
ਇਹ ਇਹ ਬਾਈ ਜੀ ਪਰਮਾਤਮਾ ਦੀ ਵਾਹਿਗੁਰੂ ਦੀ ਬੜੀ ਕਿਰਪਾ ਹੈ ਜੀ, ਸਾਰਿਆਂ ਦੇ ਦਸ ਦਸ ਹਜ਼ਾਰ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਇਹਨਾਂ ਦਾ ਐਡਵਾਂਸ ਆਇਆ ਹੋਇਆ ਜੀ,
ਹਾਂ, ਮਤਲਬ ਆ ਜਿੰਨਾ ਵੀ ਮਾਲ ਆਪਣੇ ਕੋਲੇ ਪਿਆ ਇਹ
ਖੜਾ ਜੀ। ਇਹ ਸਾਰੇ ਮਤਲਬ ਬੁਕਿੰਗ ਤੇ ਨੇ।
ਅੱਛਾ ਬੁਕਿੰਗ ਤੇ ਆ, ਐਡਵਾਂਸ ਬਣਾ ਕੇ ਨਹੀਂ ਪਿਆ। ਜੇ ਕਿਸੇ ਬੰਦੇ ਨੇ ਕਰਨਾ ਤੇ ਆ ਜਿਹੜੇ ਪੁਰਾਣੇ ਇਹ ਵਿੱਚ ਕੱਟੇ ਹੋਏ ਆ।
ਹਾਂਜੀ ਹਾਂਜੀ, ਇਹ ਬਾਈ ਸਾਰੇ ਵਿੱਚ ਕੱਟੇ ਹੋਏ ਨੇ। ਹਾਂਜੀ ਹਾਂਜੀ, ਇਹ ਸਕ੍ਰੈਪ ਦੇ ਰੇਟ ਅਸੀਂ ਕੱਟ ਲੈਂਦੇ ਹਾਂ ਜੀ ਵਿੱਚ।
ਅੱਛਾ, ਜਿਹੜਾ ਇੱਧਰ ਮਾਲ ਪਿਆ। ਹੂੰ ਤੇ ਆ ਆ ਸਾਰਾ ਸਮਾਨ ਕੱਟਿਆ ਹੋਇਆ ਪਿਆ।
ਇਹ ਸਾਰਾ ਕੱਟਿਆ ਹੋਇਆ ਜੀ। ਹਾਂਜੀ।
ਤੇ ਯਾਰ ਜੇ ਕਿਸੇ ਨੇ ਕੱਟਿਆ ਹੋਇਆ ਕੋਈ ਲੈਣਾ ਹੋਵੇ, ਵੀ ਕਈ ਵਾਰੀ ਕੋਈ ਡੰਗ ਸਾਰ ਨੂੰ ਘਰੇ ਘੁਰੇ ਰੱਖਣ ਨੂੰ ਕੋਈ।
ਵੈਸੇ ਬਾਈ ਜੀ ਸਾਡੀ ਕੋਸ਼ਿਸ਼ ਇਹ ਰਹਿੰਦੀ ਆ ਵੀ ਅਸੀਂ ਅਗ ਨੂੰ ਨਵੇਂ ਪ੍ਰੋਡਕਟ ਦੇ ਨਾਲ ਜੋੜੀਏ, ਤੇ ਤਾਂ ਕਿ ਅੱਠ ਦਸ ਸਾਲ ਬੰਦੇ ਦੇ ਵਧੀਆ ਈਜ਼ੀਲੀ ਲੰਘ ਜਾਣ ਜੀ।
ਠੀਕ ਹੈ ਜੀ। ਹਾਂ, ਇਹ 'ਚ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ। ਇੱਧਰ ਬਣਦੇ ਆ।
ਹਾਂਜੀ, ਇੱਧਰ ਵੀ ਬਣਦੇ ਆ ਬਾਈ ਜੀ, ਇੱਧਰ ਵੀ ਬਣਦੇ ਨੇ।
ਆ ਜਾ ਆ ਜਾ ਪ੍ਰੀਤ, ਮਾੜਾ ਜਿਹਾ ਵਰਕਸ਼ਾਪ 'ਚ ਗੇੜਾ ਦੇ ਦਿਓ। ਇਹ ਸਾਰਾ ਕੰਬਾਈਨ ਹੀ ਨਹੀਂ, ਇਕੱਠਾ ਹੀ ਨਹੀਂ ਗਾ ਇਹ?
ਨਹੀਂ, ਇਹ ਅਲੱਗ-ਅਲੱਗ ਹੈ ਬਾਈ ਜੀ।
ਅੱਛਾ, ਕੱਟ ਇਹਦੇ ਵਿੱਚ ਕੰਧ ਆ, ਕੰਧ ਆ।
ਹਾਂਜੀ ਹਾਂਜੀ
ਇੱਧਰਲੇ ਪਾਸੇ ਆ ਬਣੀ ਜਾਂਦੀਆਂ ਸ਼ਾਫਟਾਂ ਸ਼ੂਫਟਾਂ।
ਹਾਂਜੀ ਹਾਂਜੀ।
ਆ ਆ ਉਹ ਹੋ ਗਿਆ ਜਿਹੜਾ ਆਪਾਂ ਸਾਈਡ।
ਇਹ ਬਾਈ ਜੀ ਕਨਵੇਅਰ ਰੈਡੀ ਹੋ ਰਿਹਾ ਇੱਥੇ।
ਹਾਂ
ਸਾਰਾ ਮਾਲ ਮਤਲਬ ਅਸੀਂ ਫਰਮਿਆਂ ਦੇ ਵਿੱਚ ਜ਼ਿੱਗ ਦੇ ਵਿੱਚ ਤਿਆਰ ਕਰਦੇ ਹਾਂ।
ਹਾਂ, ਆਹ ਦੇਖਾ, ਆ ਜੜੀ ਜਾਂਦੇ ਆ ਬਾਈ ਹੁਣੀ।
ਹਾਂਜੀ ਹਾਂਜੀ ਹਾਂਜੀ
ਤੇ ਆਹ ਬਣੀਆਂ ਪਈਆਂ ਸ਼ਾਫਟਾਂ ਸ਼ੂਫਟਾਂ।
ਹਾਂਜੀ ਹਾਂ। ਇਹ ਬਾਈ ਜੀ ਸਾਰੇ
ਹੂੰ ਹਾਂ
ਮਿਗ ਵੈਲਡਿੰਗ ਨਾਲ, ਮਤਲਬ ਸਾਡੇ ਪ੍ਰੋਡਕਟ ਦੀ ਖਾਸੀਅਤ ਇਹ ਹੈ ਜੀ, ਅਸੀਂ ਜਿੰਨੀਆਂ ਵੀ ਸ਼ਾਫਟਾਂ ਪਾਉਂਦੇ ਆ ਇਹਦੇ ਵਿੱਚ ਸਾਰੀਆਂ ਬਾਈ ਆ ਸੈਂਟਰ ਲੱਗੇ ਹੋਣਗੇ।
ਹੂੰ ਹੂੰ
ਇਹ ਨਹੀਂ ਗੱਲ ਹੈਗੀ ਵੀ ਇਹਨੂੰ ਵੱਢਿਆ ਤੇ ਸਿੱਧੀ ਬਣਾਤੀ। ਇਹਦਾ ਇਹਦਾ ਐਂਡ ਤੇ ਜਾ ਕੇ ਰਿਜ਼ਲਟ ਇਹ ਨਿਕਲਦਾ ਜੀ, ਜਦੋਂ ਮੇਨਟੇਨੈਂਸ ਰਿਪੇਅਰ ਵਾਲਾ ਬੰਦਾ ਮਿਸਤਰੀ ਰਿਪੇਅਰ ਕਰਦਾ, ਕੱਲ੍ਹ ਨੂੰ ਇਹ ਬੈਰਿੰਗ ਪੱਟਣਾ, ਇੱਥੇ ਪੁੱਲਰ ਲਾ ਕੇ ਆਰਾਮ ਨਾਲ ਪੱਟਿਆ ਜਾਊਗਾ।
ਹੂੰ ਬਾਕੀ ਹੋਰ ਵੀ ਹੈ ਨਾ, ਸੈਂਟਰ ਆਪਾਂ ਨੂੰ ਐਂ ਵੀ ਲਾਉਣਾ ਪੈਂਦਾ ਜਦੋਂ ਇਹਨੂੰ ਬੈਲੈਂਸ ਕਰਨਾ।
ਹਾਂ ਜੀ ਹਾਂ, ਬੈਲੈਂਸ ਕਰਨ ਵਾਸਤੇ ਸਾਡੀ ਆੜ੍ਹਤੀ ਨੂੰ ਬਸ ਇਹੀ ਮੇਨ ਕੋਸ਼ਿਸ਼ ਹੈ ਵੀ ਜਦੋਂ ਵੀ ਕੋਈ ਪੱਖਾ ਲਓ, ਇਹ ਨਹੀਂ ਕਹਿੰਦੇ ਸਾਡਾ ਲਓ, ਇਹ ਚੀਜ਼ ਜ਼ਰੂਰ ਦੇਖ ਕੇ ਲਓ।
ਹੂੰ ਹਾਂ, ਜੇ ਬੈਲੈਂਸ ਜੇ ਸੈਂਟਰ ਲੱਗਿਆ ਤਾਂ ਬੈਲੈਂਸ ਹੋਈ ਆ।
ਹਾਂ, ਜੇ ਬੈਲੈਂਸ ਹੀ ਨਹੀਂ ਸਹੀ ਪੱਖੇ ਦਾ ਜੀ, ਫੇਰ ਨਹੀਂ ਉਹ ਕਿਸੇ ਕੰਮ ਦਾ।
ਹਾਂ, ਉਹ ਐਂ ਹਿੱਲੀ ਜਾਊਗਾ ਫਿਰ ਬਸ, ਉਹ ਫੜ ਫੜ ਰੱਖਣਾ ਪੈਂਦਾ ਫਿਰ ਉਹ ਹੈਂ।
ਹਾਂ ਜੀ ਹਾਂ, ਬਿਲਕੁਲ ਬਾਈ ਜੀ, ਬਿਲਕੁਲ।
ਜਦੋਂ ਤੱਕ ਬੰਦਾ ਦਸ ਪੀਪੇ ਪਾਉਂਦਾ ਨਾ, ਉਦੋਂ ਨੂੰ ਉਹ ਕਰਮ ਗਾਂਹ ਤੁਰ ਜਾਂਦਾ, ਆਪਦੀ ਮਰਜ਼ੀ ਨਾਲ ਹੀ ਤੁਰਿਆ ਫਿਰਦਾ ਮਾਰਕੀਟ ਦੇ ਵਿੱਚ।
ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ।
ਆਜੋ ਆਜੋ ਦਿਖਾਉਂਦੇ ਆ। ਐ ਆਪਾਂ ਇਹਦਾ ਇਹਨਾਂ ਦਾ ਕੋਈ ਸੀਕ੍ਰੇਟ ਫੜ ਕੇ ਲੈ ਜਾਣਾ ਪ੍ਰੀਤ, ਆਪਾਂ ਪੱਖੇ ਬਣਾਉਣ ਲੱਗ ਜਾਣਾ ਹੌਲੀ ਹੌਲੀ ਇਹਨਾਂ ਤੋਂ ਅੰਦਰੋਂ। ਕੋਈ ਹੋਰ ਵੀ ਮਾਰ ਕੇ ਆਉਂਦੇ ਆ ਝਾਕ ਵੀ ਕਿਵੇਂ ਬਣਾਉਂਦੇ ਆ। ਬਹੁਤ ਮਾਲਕ ਦੀ ਕਿਰਪਾ। ਕਿੰਨਾ ਕੁ ਚਿਰ ਹੋ ਗਿਆ ਵੀਰੇ ਬਣਾਉਂਦਿਆਂ ਨੂੰ?
ਵੈਸੇ ਤਾਂ ਬਾਈ ਜੀ ਅਸੀਂ ਫਾਦਰ ਸਾਹਿਬ ਬਚਪਨ ਤੋਂ ਹੀ ਫਾਦਰ ਸਾਹਿਬ ਉਹਨਾਂ ਨਾਲ ਜੁੜ ਗਏ ਸੀਗੇ ਪੜ੍ਹਾਈ ਪੜੂਈ ਕਰਨ ਤੋਂ ਬਾਅਦ।
ਹਾਂ, ਮਤਲਬ ਖਾਨਦਾਨੀ ਕੰਮ ਹੋ ਗਿਆ।
ਖਾਨਦਾਨੀ, ਹਾਂ ਜੀ ਹਾਂ।
ਹੂੰ
ਤੇ ਬਾਕੀ ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਪੱਖਿਆਂ ਦਾ ਕੰਮ ਸ਼ੁਰੂ ਕਰਿਆ ਸੀਗਾ ਜੀ। ਉਦੋਂ ਪਹਿਲਾਂ ਸਾਡੇ ਕੰਬਾਈਨ ਹੋਰ ਸਮਾਨ ਬਣਦਾ ਜੀ, ਫਾਦਰ ਸਾਹਿਬ ਉਹਨੇ ਬਣਾਉਂਦੇ ਨੇ।
ਆ ਪੱਖਿਆਂ ਦਾ ਠੀਕ ਆ। ਆਹ ਬਣੀ ਜਾਂਦੇ ਆ। ਆਹ ਉਹ ਆ ਜਿਹੜਾ ਬਾਹਰ ਜਾਂਦਾ।
ਹਾਂਜੀ ਹਾਂ, ਇਹ ਬਾਈ ਜੀ ਐਮਪੀ ਔਰ ਮਲਟੀਗ੍ਰੇਨ ਮਾਡਲ ਹੈ ਸਾਰਾ, ਐਮਪੀ, ਕਰਨਾਟਕਾ, ਰਾਜਸਥਾਨ ਇਹੀ ਚੱਲਦਾ।
ਠੀਕ ਆ। ਹਾਂ, ਸੇ ਇੱਧਰਲੇ ਪਾਸੇ ਲੱਗੀਆਂ ਪ੍ਰੀਤ ਖਰਾਦਾ ਖਰੂਦਾਂ। ਇੱਥੇ ਬੈਠਦੇ ਆ ਬਾਪੂ ਹੁਣੀ ਇੱਧਰਲੇ ਪਾਸੇ।
ਹਾਂਜੀ ਹਾਂ,
ਆਹ ਕੀ ਬਣੀ ਜਾਂਦਾ ਬਾਈ? ਆਹ
ਇਹ ਬਾਈ ਜੀ ਬਾਡੀ ਬਣ ਰਹੀ ਹੈ ਪੱਖਿਆਂ ਦੀ।
ਆਹ ਪੱਖਿਆਂ ਦੀ ਵਾਢੀ ਬਣੀ ਜਾਂਦੀ
ਹਾਂਜੀ ਹਾਂ, ਇਹ ਮਤਲਬ ਸਾਰਾ ਤੁਸੀਂ ਐ ਦੇਖੋ ਜੀ ਮਾਲ ਐਚ ਆਰ ਕੁਆਲਿਟੀ ਦਾ, ਐਚ ਆਰ ਸੋਲਾਂ ਗੇਜ ਲਾ ਰਹੇ ਹਾਂ ਅਸੀਂ, ਤੇ ਸਾਰਾ ਫਰੈਸ਼ ਮਾਲ ਹੈ ਜੀ।
ਜੀ।
ਕੋਈ ਮਤਲਬ ਆ ਸ਼ਾਫਟਾਂ ਪਈਆਂ ਨੇ ਬਾਈ ਜੀ ਸਾਰੀਆਂ।
ਯਾਰ ਮੈਂ ਮੈਨੂੰ
ਅਸੀਂ ਮੇਨ ਸਾਡਾ ਕੁਆਲਿਟੀ ਨੂੰ ਪ੍ਰਮੋਟ ਕਰਨਾ, ਸਾਡਾ ਮੋਟਿਵ ਹੀ ਇਹ ਹੈ ਜੀ।
ਇੱਕ ਇੱਕ ਗੱਲ ਮੈਨੂੰ ਜਿੰਨੀ ਕੁ ਸਮਝ ਆਈ ਆ ਵੀ ਜਿੰਨਾ ਕਿ ਇਹਨੂੰ ਲੋਹਾ ਵਧੀਆ ਲੱਗਿਆ ਵਾ ਨਾ, ਉਸ ਹਿਸਾਬ ਨਾਲ ਇਹ ਆ ਵੀ ਜਦੋਂ ਇਹ ਪੱਖਾ ਰਿਟਾਇਰ ਹੋਊਗਾ ਨਾ, ਉਦੋਂ ਵੀ ਉਹਨੂੰ ਇੰਨੇ ਪੈਸੇ ਦੇ ਕੇ ਜਾਊਗਾ ਜਿੰਨੇ ਅੱਜ ਲੱਗ ਰਹੇ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਾਈ ਜੀ, ਬਿਲਕੁਲ ਸਹੀ ਗੱਲ ਆ ਤੁਹਾਡੀ, ਬਿਲਕੁਲ ਜੀ।
ਵੀ ਕਿਉਂਕਿ ਉਹਦੇ ਉੱਤੇ ਲੋਹਾ ਗਲਣ ਵਾਲਾ ਲੱਗਿਆ।
ਵੈਸੇ ਬਾਈ ਜੀ ਸਾਡਾ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਆੜ੍ਹਤੀਆ ਸਾਡਾ ਜਲਦੀ ਪੱਖਾ ਵੇਚਦਾ ਹੀ ਨਹੀਂ ਹੈਗਾ। ਅਗਲਾ ਕਹਿੰਦਾ ਜੀ ਕੇ ਮਠਾੜੂ ਦਾ ਪੱਖਾ ਪਰ ਰੱਖ ਹੀ ਲਓ, ਇਹਨੂੰ ਨਾ ਹੀ ਵੇਚੋ।
ਹੂੰ ਹਾਂ, ਵੀ ਜਦੋਂ ਵੀ ਮੰਨ ਕੇ ਚੱਲੋ ਵੀ ਇੱਕ ਦਿਨ ਰਿਟਾਇਰ ਹੋਊਗਾ, ਉਹਦੇ ਉਨੇ ਦਾ ਹੋ ਜਾਊਗਾ, ਜਦ ਉਦੋਂ ਨੂੰ ਲੋਹਾ ਹੀ ਇੰਨਾ ਵਧੀਆ ਲੱਗਿਆ ਹੋਇਆ।
ਬਿਲਕੁਲ ਜੀ, ਬਿਲਕੁਲ ਬਾਈ, ਉਹ ਬੁਲਟ ਵਾਲੀ ਗੱਲ ਹੈ, ਜਿਵੇਂ ਜਿੰਨਾ ਪੁਰਾਣਾ ਉਨਾ ਹੀ ਮਹਿੰਗਾ।
ਲੈ ਵੀ ਸੱਜਣੋ, ਜਿੰਨੇ ਵੀ ਸੱਜਣ ਕਿਸਾਨ ਭਰਾ, ਮਜ਼ਦੂਰ ਭਰਾ ਤੇ ਆੜ੍ਹਤੀਏ ਭਰਾ ਦੇਖ ਰਹੇ ਆ, ਇਹ ਤਿੰਨਾਂ ਦੇ ਪੱਖ ਦਾ ਪੱਖਾ ਹੈ।
ਹਾਂਜੀ,
ਮਜ਼ਦੂਰਾਂ ਦੀ ਭਕਾਈ ਬਚਦੀ ਆ, ਮਜ਼ਦੂਰ ਖੜਕਾ ਬਹੁਤ ਪਰੇਸ਼ਾਨੀ 'ਚ ਰਹਿੰਦੇ ਆ, ਫਿਰ ਨਵੇੜਾ ਨਹੀਂ ਕਰਦਾ ਪੱਖਾ, ਉਹਨਾਂ ਨੂੰ ਫਿਰ ਮਾਲ ਥੋੜਾ ਪਾਉਣਾ ਪੈਂਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਇਹ ਮਾਲ ਜਿੰਨਾ ਮਰਜ਼ੀ ਤਕੜੇ ਹੋ ਕੇ ਦੋ ਜਾਣੇ ਸਿੱਟੀ ਜਾਣ, ਖਿੱਚੀ ਤੁਰਿਆ ਜਾਂਦਾ।
ਬਿਲਕੁਲ ਜੀ,
ਫਿਰ ਉਹ ਜੇ ਮਾਲ ਨਹੀਂ ਚੱਜ ਨਾਲ ਛਟਾਈ ਹੁੰਦੀ, ਕਈ ਵਾਰੀ ਦੁਬਾਰਾ ਪੱਖਾ ਲਾਉਣਾ ਪੈ ਜਾਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਇਹ ਉਹ ਕੰਮ ਨਹੀਂ ਕਰਦਾ। ਜਿਹੜਾ ਆੜ੍ਹਤੀ ਆ ਉਹਨੂੰ ਇਸ ਗੱਲ ਦੀ ਖੁਸ਼ੀ ਆ ਵੀ ਇੱਕ ਵਾਰੀ ਪੈਸੇ ਲੱਗ ਗਏ, ਰਿਪੇਅਰ ਕੋਈ ਨਹੀਂ, ਭਕਾਈ ਕੋਈ ਨਹੀਂ, ਕਿਸਾਨ ਨੂੰ ਸ਼ਿਕਾਇਤ ਕੋਈ ਨਹੀਂ।
ਬਿਲਕੁਲ ਜੀ, ਬਿਲਕੁਲ ਜੀ,
ਤੇ ਕਿਸਾਨ ਨੂੰ ਇਹ ਗੱਲ ਦਾ ਫਾਇਦਾ ਵੀ ਭਾਈ ਤੁਸੀਂ ਜਦੋਂ ਕੋਲੇ ਮੰਜਾ ਡਾਹੀ ਪਏ ਹੁੰਦੇ ਆ, ਤੁਹਾਨੂੰ ਸਾਊਂਡ ਵੀ ਨਹੀਂ ਆਊਗਾ, ਥੋੜੀ ਫਸਲ ਵੀ ਵਧੀਆ ਕਰਕੇ ਦੇਊਗਾ।
ਬਿਲਕੁਲ ਜੀ, ਬਿਲਕੁਲ।
ਤੇ ਸਾਰਿਆਂ ਦੇ ਪੱਖ ਦਾ ਪੱਖਾ। ਜੇ ਕੋਈ ਵੀ ਸੱਜਣ ਪੱਖਾ ਖਰੀਦਣਾ ਚਾਹੁੰਦਾ, ਕਈ ਤਰ੍ਹਾਂ ਦੇ ਪੱਖੇ ਬਣਦੇ ਆ, ਜੇ ਜਾਂ ਪੁਰਾਣਾ ਪੱਖਾ ਨੂੰ ਥੋੜਾ ਜਿਹਾ ਮੋਡੀਫਾਈ ਕਰਾਉਣਾ ਚਾਹੁੰਦਾ ਤਾਂ ਬਾਈ ਹੁਣਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਆ। ਸਾਰੇ ਤਰ੍ਹਾਂ ਦੇ ਸੰਦ ਆ ਜਿਹੜੇ ਮੈਂ ਦਿਖਾਤੇ, ਨੰਬਰ ਤੁਹਾਡੀ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਦੇ ਆੜ੍ਹਤੀਏ ਨੂੰ ਜ਼ਰੂਰ ਲਿੰਕ ਭੇਜ ਦਿਓ, ਕਹਦੇ ਵੀ ਚਾਚਾ ਐਵੇਂ ਲਈ ਫਿਰਦਾ ਪੁਰਾਣੇ ਜੇ ਪੱਖੇ, ਆ ਲਿਆ ਇੱਕ ਤਾਂ ਜ਼ਰੂਰ ਲਿਆ। ਜਿਉਂਦੇ ਰਹੋ।